ਗੁਰਮੁਖ ਜਾਗ ਰਹੇ ਅਉਧੂਤਾ, ਸਦ ਬੈਰਾਗੀ ਤਤ ਪਰੋਤਾ। ਸਾਹਿਬ ਕਹਿੰਦੇ ਨੇ ਜਿਸ ਦਾ ਵੀ ਮਨ ਗੁਰੂ ਦੇ ਸਨਮੁਖ ਹੋ ਗਿਆ ਉਹ ਜਾਗ ਜਾਂਦਾ ਹੈ, ਉਹ ਸੁਚੇਤ ਹੋ ਜਾਂਦਾ ਹੈ। ਸਦ ਬੈਰਾਗੀ, ਉਹ ਸਦਾ ਹੀ ਬੈਰਾਗਵਾਨ ਹੋ ਜਾਂਦਾ ਹੈ, ਵੈਰਾਗਵਾਨ ਹੋ ਜਾਂਦਾ ਹੈ। ਤਤ ਪਰੋਤਾ, ਕਿਉਂਕਿ ਤਤ ਦੇ ਵਿੱਚ ਆਪਣੇ ਆਪ ਨੂੰ ਪਰੋ ਲੈਂਦਾ ਹੈ ਜਾਂ ਤਤ ਨੂੰ ਆਪਣੇ ਮਨ ਦੇ ਵਿੱਚ ਪਰੋ ਲੈਂਦਾ ਹੈ। ਜਗ ਸੂਤਾ ਮਰ ਆਵੈ ਜਾਏ, ਜਿਹੜਾ ਜਗਤ ਜਿਹੜਾ ਸੰਸਾਰ ਹੈ ਇਹ ਸੁੱਤਾ ਹੋਇਆ ਹੈ, ਗੁਰਮੁਖ ਜਾਗਦਾ ਹੈ। Bhai ਗੁਰਦਾਸ ਕਹਿੰਦੇ ਨੇ ਨਾ, ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਉਹ ਜਾਗਦੇ ਨੇ, ਭਾਵ ਸੁਚੇਤ ਰਹਿੰਦੇ ਨੇ, ਪਰ ਜਿਹੜਾ ਸੰਸਾਰ ਹੈ ਇਹ ਮਾਇਆ ਦੇ ਮੋਹ ਦੇ ਵਿੱਚ ਸੁੱਤਾ ਹੋਇਆ ਹੈ। ਗੁਰਮੁਖ ਜਗ ਸੂਤਾ, ਇਹੀ ਕਾਰਨ ਹੈ ਮਰ ਆਵੈ ਜਾਏ, ਇਹ ਮਰਦਾ ਹੈ ਫਿਰ ਆਉਂਦਾ ਜਾਂਦਾ ਹੈ, ਭਾਵ ਭਟਕਣਾ ਦੇ ਵਿੱਚ ਪਿਆ ਰਹਿੰਦਾ ਹੈ। ਬਿਨ ਗੁਰ ਸ਼ਬਦ ਨਾ ਸੋਝੀ ਪਾਏ, ਗੁਰੂ ਦੇ ਸ਼ਬਦ ਤੋਂ ਬਿਨਾਂ ਉਹ ਗਿਆਨ ਉਹ ਸੋਝੀ ਪ੍ਰਾਪਤ ਨਹੀਂ ਜੇ ਹੁੰਦੀ। ਗੁਰੂ ਨੂੰ ਸ਼ਬਦ, ਸ਼ਬਦ ਨੂੰ ਛੱਡ ਕੇ ਕਿਤੇ ਹੋਰ ਪਾਸੇ ਆਪਾਂ ਗਿਆਨ ਪ੍ਰਾਪਤ ਕਰਨ ਜਾਵਾਂਗੇ ਤੇ ਨਹੀਂ ਮਿਲੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਅਨਹਦ ਸ਼ਬਦ ਵੱਜੇ ਦਿਨ ਰਾਤੀ, ਅਵਗਤ ਕੀ ਗਤ ਗੁਰਮੁਖ ਜਾਤੀ। ਜਿੰਨੇ ਵੀ ਗੁਰੂ ਦੇ ਸਨਮੁਖ ਹੋ ਕੇ ਸ਼ਬਦ ਨਾਲ ਸਾਂਝ ਪਾ ਲਈ ਜਾਂ ਸ਼ਬਦ ਦੇ ਵਿਚਾਰ ਨਾਲ ਜਿਹੜਾ ਮਨੁੱਖ ਵੀ ਜੁੜ ਗਿਆ ਉਹ ਗੁਰੂ ਦੇ ਸਨਮੁਖ ਹੋ ਗਿਆ, ਤੇ ਸਾਹਿਬ ਕਹਿੰਦੇ ਨੇ ਉਹਦੇ ਅੰਦਰ ਫਿਰ ਇਹ ਅਨਾਹਦ ਸ਼ਬਦ ਦਿਨ ਰਾਤ ਵੱਜਦਾ ਹੈ। ਹਰ ਵਕਤ ਉਹਦੇ ਅੰਦਰ ਬਾਣੀ ਦਾ ਪ੍ਰਭਾਵ ਪਿਆ ਰਹਿੰਦਾ ਹੈ। ਉਹ ਹਰ ਸਮੇਂ ਬਾਣੀ ਦੇ ਅਨੁਸਾਰ ਹੀ ਹੋ ਕੇ ਆਪਣਾ ਜੀਵਨ ਬਤੀਤ ਕਰਦਾ ਹੈ। ਤੇ ਸਾਹਿਬ ਜੀ ਕਹਿੰਦੇ ਨੇ ਅਵਗਤ ਕੀ ਗਤ, ਜਿਸ ਅਕਾਲ ਪੁਰਖ ਵਾਹਿਗੁਰੂ ਦੀ ਅਸੀਂ ਗਤੀ ਨੂੰ ਨਹੀਂ ਜਾਣ ਸਕਦੇ, ਜਿਸ ਅਕਾਲ ਪੁਰਖ ਪਰਮੇਸ਼ਰ ਜੀ ਦੀ ਮਹਾਨਤਾ ਉਹਦੀ ਵਡਿਆਈ ਨੂੰ ਨਹੀਂ ਜਾਣ ਸਕਦੇ, ਗੁਰੂ ਦੇ ਸਨਮੁਖ ਹੋ ਕੇ ਉਹ ਮਨੁੱਖ ਐਸੇ ਪਰਮਾਤਮਾ ਨੂੰ ਸਮਝ ਲੈਂਦਾ ਹੈ। ਤਉ ਜਾਣੀ ਜਾਂ ਸ਼ਬਦ ਪਛਾਨੀ, ਇਹ ਕਦੋਂ ਜਾਣੀ? ਤਉ ਜਾਣੀ ਜਾਂ ਸ਼ਬਦ ਪਛਾਨੀ, ਜਦੋਂ ਸ਼ਬਦ ਵਿੱਚ ਜੁੜ ਕੇ ਤੇ ਸ਼ਬਦ ਦੇ ਦੱਦੇ ਨੂੰ ਸਿਹਾਰੀਏ, ਸ਼ਬਦ ਵਿੱਚ ਜੁੜ ਕੇ ਪਛਾਣ ਕੀਤੀ। ਏਕੋ ਰਵ ਰਹਿਆ ਨਿਰਬਾਨੀ, ਫਿਰ ਸਮਝ ਆ ਜਾਂਦੀ ਏ ਕਿ ਹੇ Bhai, ਉਹ ਜਿਹੜਾ ਨਿਰਬਾਣ ਪਰਮੇਸ਼ਰ ਹੈ, ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਹੈ ਨਾ, ਨਿਰਬਾਣ ਦਾ ਅਰਥ ਹੁੰਦਾ ਵਾਸ਼ਨਾ ਰਹਿਤ, ਉਹਦੇ ਨੇੜੇ ਕੋਈ ਵਾਸ਼ਨਾ ਨਹੀਂ ਆਉਂਦੀ, ਉਹ ਵਾਸ਼ਨਾਵਾਂ ਤੋਂ ਉੱਚਾ ਹੈ। ਉਹ ਨਿਰਬਾਣ ਪਰਮੇਸ਼ਰ ਹੀ ਸਾਰੀਆਂ ਥਾਵਾਂ ਤੇ ਰਮਿਆ ਹੋਇਆ ਹੈ। ਸੁਨ ਸਮਾਦ ਸਹਿਜ ਮਨ ਰਾਤਾ, ਪਾਤਸ਼ਾਹ ਕਹਿੰਦੇ ਨੇ ਜਿੱਥੇ ਮਨ ਫਿਰ ਆਤਮਿਕ ਅਡੋਲਤਾ ਵਿੱਚ ਟਿਕ ਜਾਏ, ਮਨ ਸ਼ਬਦ ਵਿੱਚ ਟਿਕ ਜਾਏ, ਉੱਥੇ ਫਿਰ ਸਹਿਜ ਸਮਾਧ, ਜਿਹੜਾ ਜੋਗੀ ਹੈ ਨਾ ਉਹ ਵੀ ਸਮਾਧੀ ਲਾਉਂਦਾ, ਪਰ ਉਹ ਸਮਾਧੀ ਹੱਠ ਵਾਲੀ ਹੁੰਦੀ ਏ। ਇਸ ਅੱਗੇ ਚੱਲ ਕੇ ਆਪਾਂ ਪੜਾਂਗੇ, ਹੱਠ ਵਾਲਿਆਂ ਨੂੰ ਸਤਿਗੁਰੂ ਜੀ ਨੇ ਪ੍ਰਵਾਨ ਨਹੀਂ ਕੀਤਾ। ਬਚਨ ਕੀਤੇ ਨੇ, ਮਨ ਹੱਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ, ਮਨ ਹੱਠ ਭੇਖ ਕਰ ਭਰਮ ਦੇ, ਦੁੱਖ ਪਾਇਆ ਦੂਜੇ ਭਾਏ। ਮਨ ਹੱਠ ਕਰਕੇ ਕਿਸੇ ਨੇ ਵੀ ਸੱਚ ਨੂੰ ਪ੍ਰਾਪਤ ਨਹੀਂ ਕੀਤਾ, ਇਸ ਕਰਕੇ ਮਨ ਹੱਠ ਪ੍ਰਵਾਨ ਨਹੀਂ। ਇੱਥੇ ਸਹਿਜ ਯੋਗ ਪ੍ਰਵਾਨ ਕੀਤਾ ਗਿਆ। ਸਹਿਜੇ ਹੀ ਆਪਣੇ ਮਨ ਨੂੰ ਸਮਝਾ ਸਮਝਾ ਕੇ, ਮਨ ਦੇ ਅੰਦਰ ਗਿਆਨ ਬਖਸ਼ਿਸ਼ ਕਰ ਕਰਕੇ ਜਦੋਂ ਮਨ ਗੁਰੂ ਦੇ ਸ਼ਬਦ ਨਾਲ ਜੁੜ ਕੇ ਤੇ ਸੱਚ ਨੂੰ ਸਮਝ ਲਵੇ, ਤੇ ਫਿਰ ਇਹ ਮਨ ਦੇ ਅੰਦਰ ਸੁਨ ਸਮਾਧ, ਭਾਵ ਕਿ ਮਨ ਭਟਕਣਾ ਤੋਂ ਰਹਿਤ ਹੋ ਜਾਂਦਾ ਹੈ। ਮਨ ਦੇ ਅੰਦਰ ਇਕਾਗਰਤਾ ਆ ਜਾਂਦੀ ਹੈ। ਮਨ ਦੇ ਅੰਦਰ ਅਫੁਰ, ਜਿਹੜੇ ਆਮ ਤੌਰ ਤੇ ਮਨ ਦੇ ਅੰਦਰ ਫੁਰਨੇ ਨੇ ਨਾ, ਮਨ ਦੇ ਅੰਦਰ ਕਲਪਨਾਵਾਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਪਾਤਸ਼ਾਹ ਕਹਿੰਦੇ ਨੇ ਉੱਥੇ ਫਿਰ ਮਨ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ। ਤਜ ਹਉ ਲੋਭਾ, ਆਪਣੇ ਅੰਦਰੋਂ ਤਜ, ਤਜ ਦਾ ਅਰਥ ਛੱਡ ਦਿੱਤਾ। ਕੀ ਛੱਡਿਆ? ਹਉ ਲੋਭਾ। ਇੱਕ ਤੇ ਮੈਂ ਵਾਲੀ ਜਿਹੜੀ ਭਾਵਨਾ ਸੀ ਉਹ ਤਿਆਗ ਦਿੱਤੀ, ਦੂਜੇ ਨੰਬਰ ਤੇ ਲੋਭ ਤਿਆਗ ਦਿੱਤਾ। ਏਕੋ ਜਾਤਾ, ਇੱਕੋ ਨੂੰ ਜਾਣ ਲਿਆ, ਇਹ ਸਮਝ ਲਿਆ ਕਿ ਕੋਈ ਸਭ ਕੁਝ ਕਰਨ ਕਰਨ ਦੇ ਸਮਰੱਥ ਹੈ। ਗੁਰ ਚੇਲੇ ਆਪਣਾ ਮਨ ਮਾਨਿਆ, ਨਾਨਕ ਦੂਜਾ ਮੇਟ ਸਮਾਨਿਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ Bhai, ਇਸ ਤਰ੍ਹਾਂ ਜਦੋਂ ਗੁਰੂ ਦੇ ਸ਼ਰਨ ਵਿੱਚ ਵਿੱਚ ਪਏ ਹੋਏ, ਗੁਰ ਗੁਰ ਚੇਲੇ ਦਾ ਅਰਥ ਗੁਰੂ ਦੇ ਚੇਲੇ ਨੇ, ਜਿਹੜਾ ਗੁਰੂ ਦਾ ਚੇਲਾ ਬਣ ਗਿਆ, ਗੁਰੂ ਦੀ ਸ਼ਰਨ ਵਿੱਚ ਪੈ ਗਿਆ, ਤੇ ਉਸ ਦਾ ਮਨ ਗੁਰੂ ਦੀ ਵਿਚਾਰ ਨੂੰ ਮੰਨ ਗਿਆ। ਜਿਸ ਦਾ ਮਨ ਗੁਰੂ ਦੇ ਵਿਚਾਰ ਨੂੰ ਮੰਨ ਗਿਆ ਨਾ, ਨਾਨਕ ਦੂਜਾ ਮੇਟ, ਉਹਨੇ ਆਪਣੇ ਅੰਦਰੋਂ ਦੂਜੇ ਨੂੰ ਮਿਟਾ ਦਿੱਤਾ। ਉਹ ਕਿਸੇ ਦੂਜੇ ਦੇ ਵਿਚਾਰ ਨੂੰ ਫਿਰ ਆਪਣੇ ਨੇੜੇ ਨਹੀਂ ਆਉਣ ਦਿੰਦਾ, ਉਹ ਇੱਕ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਜਾਂਦਾ। ਮੈਂ ਅਰਜ਼ ਕਰਾਂ, ਮੈਂ ਸ਼ੁਰੂ ਵਿੱਚ ਪਹਿਲਾਂ ਵਿੱਚੋਂ ਬੇਨਤੀ ਕੀਤੀ ਆਪ ਜੀ ਨੂੰ ਕਿ ਅੱਜ ਸਿੰਘ ਸਭਾ ਲਹਿਰ ਦਾ ਸਥਾਪਨਾ ਦਿਵਸ ਹੈ। ਮੈਂ ਥੋੜੀ ਜਿਹੀ ਵਿਚਾਰ ਉਹ ਆਪ ਜੀ ਨਾਲ ਜ਼ਰੂਰ ਸਾਂਝੀ ਕਰਨਾ ਕਰਨੀ ਚਾਹੁੰਦਾ, ਕਿਉਂਕਿ ਜਦੋਂ ਵੀ ਕਿਤੇ ਦੂਜਾ ਭਾਵ, ਜਦੋਂ ਵੀ ਇੱਕ ਤੋਂ ਬਿਨਾਂ ਦੂਜੇ ਦੇ ਵਿਚਾਰ ਸਾਡੇ ਅੰਦਰ ਪ੍ਰਭਾਵ ਪਾਏਗੀ ਤੇ ਔਰ ਅਸੀਂ ਗੁਰੂ ਤੋਂ ਦੂਰ ਹੋਵਾਂਗੇ। ਜਦੋਂ ਇਤਿਹਾਸ ਪੜ੍ਹਦੇ ਹਾਂ ਗੁਰੂ ਪਿਆਰ ਵਾਲਿਓ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਂਦੇ ਦਾ ਜਾਂ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਅਸਲ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਹਾਦਤ ਹੈ, ਸ਼ਹੀਦੀ ਹੈ, ਕਿਉਂਕਿ ਖੰਜਰ ਦੇ ਨਾਲ ਵਾਰ ਕੀਤਾ ਗਿਆ ਤੇ ਉਹਦੇ ਕਾਰਨ ਸਤਿਗੁਰੂ ਨੇ ਸ਼ਹਾਦਤ ਪ੍ਰਾਪਤ ਕੀਤੀ। ਉਹਨਾਂ ਨੇ ਸਾਨੂੰ ਸਦੀਵੀ ਤੌਰ ਤੇ ਸ਼ਬਦ ਗੁਰੂ ਨਾਲ ਜੋੜ ਦਿੱਤਾ। ਉਸ ਤੋਂ ਬਾਅਦ ਫਿਰ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ ਇੱਕ ਬੜਾ ਵੱਡਾ ਸੰਘਰਸ਼ ਸ਼ੁਰੂ ਹੋਇਆ, ਜੋ ਬਹੁਤ ਲੰਬਾ ਸਮਾਂ ਚੱਲਦਾ ਗਿਆ। ਸਿੱਖ ਮਿਸਲਾਂ ਦੇ ਰੂਪ ਦੇ ਵਿੱਚ ਉਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ। ਇਸ ਦੌਰਾਨ ਕਦੇ ਨਾਦਰ ਸ਼ਾਹ ਆਇਆ, ਕਦੇ ਅਬਦਾਲੀ ਆਇਆ। ਉਹਨਾਂ ਦੇ ਨਾਲ ਜੂਝਦਿਆਂ ਜੂਝਦਿਆਂ ਬੜੀ ਲੰਬੀ ਗਾਥਾ ਹੈ ਸਿੱਖਾਂ ਦੀ ਕਹਾਣੀ ਦੀ, ਔਰ ਬੜਾ ਜ਼ੁਲਮ ਸਹਿਣ ਕੀਤਾ ਗੁਰੂ ਕੇ ਸਿੱਖਾਂ ਨੇ ਤੇ ਬੜੀਆਂ ਕੁਰਬਾਨੀਆਂ ਕੀਤੀਆਂ। ਉਹਨਾਂ ਕੁਰਬਾਨੀਆਂ ਦੇ ਰੰਗ ਵਜੋਂ ਜਾਂ ਫਲ ਵਜੋਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਹੋਇਆ, ਪਰ ਜਿਵੇਂ ਹੀ ਰਾਜ ਕਾਇਮ ਹੋਇਆ ਨਾ, ਮਹਾਰਾਜਾ ਰਣਜੀਤ ਸਿੰਘ ਦੇ ਦੁਆਲੇ ਜਿਹੜੇ ਲੋਕ ਇਕੱਠੇ ਹੋ ਗਏ, ਜਿਨ੍ਹਾਂ ਨੂੰ ਅਮੀਰੀਆਂ ਵਜ਼ੀਰੀਆਂ ਮਿਲੀਆਂ, ਕੁਰਬਾਨੀਆਂ ਤੇ ਉਹਨਾਂ ਮਹਾਨ ਗੁਰੂ ਕੇ ਸਿੱਖਾਂ ਦੀਆਂ ਸਨ, ਪਰ ਜਿਹੜੀਆਂ ਵਜ਼ੀਰੀਆਂ ਮਿਲੀਆਂ, ਜਿਹੜੇ ਉਹਦੇ ਆਲੇ ਦੁਆਲੇ ਲੋਕ ਇਕੱਠੇ ਹੋ ਗਏ, ਉਹਨਾਂ ਦਾ ਪਿਆਰ ਸਿੱਖੀ ਨਾਲ ਕੋਈ ਨਹੀਂ ਸੀ ਹੈਗਾ। ਡੋਗਰਿਆਂ ਨੇ ਰਣਜੀਤ ਸਿੰਘ ਨੂੰ ਆਪਣੇ ਗਲਬੇ ਦੇ ਵਿੱਚ ਲੈ ਲਿਆ, ਉਹਦੇ ਅੰਦਰ ਇੱਕ ਗਲਤ ਵਿਚਾਰਧਾਰਾ ਪੈਦਾ ਕਰ ਦਿੱਤੀ, ਕਿਉਂਕਿ ਕਿਸੇ ਨੂੰ ਗਲਤ ਪਾਸੇ ਲਾਉਣਾ ਹੋਵੇ ਨਾ, ਉਹਦੇ ਅੰਦਰ ਬੁਰਾਈਆਂ ਪੈਦਾ ਕਰ ਦਿਓ। ਕਿਸੇ ਨੂੰ ਵਿਗਾੜਨਾ ਹੋਵੇ, ਉਹਨਾਂ ਨੇ ਸ਼ਰਾਬ ਵਾਲੇ ਪਾਸੇ ਲਾ ਦਿੱਤਾ, ਉਹਨਾਂ ਨੇ ਸ਼ਬਾਬ ਵਾਲੇ ਪਾਸੇ ਲਾ ਦਿੱਤਾ, ਉਹਨਾਂ ਨੇ ਵੇਸ਼ਵਾਵਾਂ ਦੇ ਚੱਕਰਾਂ ਦੇ ਵਿੱਚ ਰਣਜੀਤ ਸਿੰਘ ਨੂੰ ਪਾ ਕੇ ਤੇ ਹੌਲੀ ਹੌਲੀ ਸਿੱਖੀ ਵਿਚਾਰਧਾਰਾ ਉਹਦੇ ਜੀਵਨ ਵਿੱਚੋਂ ਮੁਕਾ ਦਿੱਤੀ। ਮੈਂ ਬੇਨਤੀ ਕਰਾਂ, ਅਠਾਰਾਂ ਸੌ ਤੇਈ ਦੇ ਵਿੱਚ ਜਿਨ੍ਹਾਂ ਨੇ ਮਹਾਨ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਸਨ, ਉਹਨਾਂ ਵਿੱਚੋਂ ਅਕਾਲੀ ਫੂਲਾ ਸਿੰਘ ਬਚਿਆ ਹੋਇਆ ਸੀ। ਅਠਾਰਾਂ ਸੌ ਤੇਈ ਦੇ ਵਿੱਚ ਅਕਾਲੀ ਫੂਲਾ ਸਿੰਘ ਵੀ ਚੜ੍ਹਾਈ ਕਰ ਗਿਆ। ਉਹਦੀ ਚੜ੍ਹਾਈ ਕਰਨ ਤੋਂ ਬਾਅਦ ਜਿਹੜੇ ਗੁਰਦੁਆਰੇ ਸਨ ਨਾ ਉਸ ਵਕਤ ਦੇ, ਰਣਜੀਤ ਸਿੰਘ ਨੇ ਜਗੀਰਾਂ ਤੇ ਬਹੁਤ ਦਿੱਤੀਆਂ, ਪਰ ਸਿੱਖੀ ਵਿਚਾਰਧਾਰਾ ਪ੍ਰਫੁੱਲਤ ਨਾ ਹੋ ਸਕੀ। ਇਹਨਾਂ ਗੁਰਦੁਆਰਿਆਂ ਤੇ ਜਿਹੜੇ ਲੋਕ ਕਾਬਜ ਹੋ ਗਏ, ਉਹ ਸਨਾਤਨੀ ਮਤ ਵਾਲੇ ਸਨ, ਮਹੰਤ ਆਦਿਕ। ਉਹਨਾਂ ਨੇ ਆਪਣਾ ਜਿਹੜਾ ਉਹ ਤੋਰੀ ਫੁਲਕਾ ਚਲਾਉਣ ਵਾਸਤੇ ਗੁਰਮਤ ਤੋਂ ਉਲਟ ਕੰਮ ਕਰਨੇ ਸ਼ੁਰੂ ਕਰ ਦਿੱਤੇ। ਉਹ ਗੁਰਮਤ ਤੋਂ ਉਲਟ ਕੰਮ ਕਿਹੜੇ?
ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਬਾਣੀ ਦੇ ਵਿੱਚ ਕਿਸੇ ਦੇਵੀ ਦੇਵਤੇ ਦੀ ਪੂਜਾ ਨੂੰ ਪ੍ਰਵਾਨ ਨਹੀਂ ਕੀਤਾ ਗਿਆ, ਨਹੀਂ ਕੀਤਾ ਗਿਆ ਨਾ। ਦੇਵੀ ਦੇਵਾ ਪੂਜੀਏ Bhai ਕਿਆ ਮੰਗੋ ਕਿਆ ਦੇ। ਜਦ ਤੁਸੀਂ ਬਚਨ ਪੜ੍ਹੋ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਇੱਕ ਨਹੀਂ ਅਨੇਕਾਂ ਥਾਵਾਂ ਤੇ ਤੁਹਾਨੂੰ ਇਹ ਬਚਨ ਮਿਲਣਗੇ ਜਿਹਦੇ ਵਿੱਚ ਮੂਰਤੀ ਪੂਜਾ ਦੀ ਵਿਰੋਧਤਾ ਕੀਤੀ ਗਈ। ਗੁਰੂ ਬਾਣੀ ਗੁਰੂ ਨਾਨਕ ਦੀ ਵਿਚਾਰਧਾਰਾ ਮੂਰਤੀ ਪੂਜਾ ਨੂੰ ਪ੍ਰਵਾਨ ਨਹੀਂ ਕਰਦੀ। ਔਰ ਉੱਥੇ ਕੀ ਹੋਇਆ, ਹਰਮੰਦਰ ਸਾਹਿਬ ਦੇ ਅੰਦਰ ਵੀ ਮੂਰਤੀਆਂ ਰੱਖ ਦਿੱਤੀਆਂ ਗਈਆਂ। ਜਿਹੜਾ ਸਰੋਵਰ ਹੈ, ਪਰਕਰਮਾ ਹੈ, ਇਹਦੇ ਆਲੇ ਦੁਆਲੇ ਮੂਰਤੀਆਂ ਦੀ ਭਰਮਾਰ ਹੋ ਗਈ। ਇੱਥੋਂ ਤੱਕ ਵੀ ਜਿਹੜੀ ਦੁੱਖ ਭੰਜਨੀ ਬੇਰੀ ਏ, ਇਹ ਉਦੋਂ ਪ੍ਰਚਲਿਤ ਹੋਈ, ਜ਼ਿਆਦਾਤਰ ਉਦੋਂ ਪ੍ਰਚਲਿਤ ਕੀਤਾ ਗਿਆ। ਇੱਥੇ ਇਹਨੂੰ ਦੇਵੀ ਦੇ ਰੂਪ ਦੇ ਵਿੱਚ ਪ੍ਰਗਟ ਕਰਕੇ ਨਾ ਇੱਥੇ ਦੇਵੀ ਦੀ ਮੂਰਤੀ ਬਣਾਈ ਗਈ ਤੇ ਉਹਦੇ ਅੱਗੇ ਗੁਰੂ ਗੋਬਿੰਦ ਸਿੰਘ ਦੀ ਮੂਰਤੀ ਬਣਾ ਕੇ ਉਹਦੇ ਅੱਗੇ ਹੱਥ ਜੋੜ ਕੇ ਮੰਗਦੇ ਖੜਾ ਕਰਕੇ ਦਿਖਾਇਆ ਗਿਆ। ਇਹ ਤਦਕ ਤੇ ਇਹ ਵੀ ਇੱਕ ਵਿਦਵਾਨ ਸੱਜਣ ਲਿਖਦਾ ਹੈ, ਉਹਨਾਂ ਸਮਿਆਂ ਦੇ ਵਿੱਚ ਜਿਹੜੇ ਮੁੱਖ ਪੁਜਾਰੀ ਸਨ, ਉਦੋਂ ਜਿਹੜੇ ਦਰਬਾਰ ਸਾਹਿਬ ਦੇ ਸੇਵਾਦਾਰ ਹੁੰਦੇ ਸਨ ਹਰਮੰਦਰ ਸਾਹਿਬ ਅਕਾਲ ਤਖਤ ਦੇ, ਉਹਨਾਂ ਉਹ ਆਪਣੇ ਆਪ ਨੂੰ ਪੁਜਾਰੀ ਹੀ ਅਖਵਾਉਂਦੇ ਸਨ, ਕਿਉਂਕਿ ਮੰਦਰਾਂ ਵਿੱਚੋਂ ਆਏ ਸਨ ਨਾ, ਉਹ ਪੁਜਾਰੀ ਅਖਵਾਉਂਦੇ ਸਨ। ਤੇ ਦੋ ਮੁੱਖ ਪੁਜਾਰੀ ਨਾਮ ਸਿੱਖਾਂ ਵਾਲੇ ਸਨ, ਇੱਕ ਦਾ ਨਾਮ ਸੰਤ ਸਿੰਘ, ਇੱਕ ਦਾ ਨਾਮ ਗੁਰਮੁਖ ਸਿੰਘ ਹੈ। ਇਹਨਾਂ ਦੇ ਘਰਾਂ ਦੇ ਮੂਹਰੇ ਵੀ ਮੂਰਤੀਆਂ ਦੀ ਭਰਮਾਰ ਹੁੰਦੀ ਸੀ। ਜਿੱਥੇ ਇਹਨਾਂ ਦੇ ਘਰ ਬਣੇ ਹੋਏ ਸਨ ਨਾ, ਉੱਥੇ ਵੀ ਮੂਰਤੀਆਂ। ਇਸ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ ਤਾਂ ਇਹ ਜਿਹੜੀ ਮੈਂ ਹੁਣ ਬੇਨਤੀ ਕਰਨ ਲੱਗਾ ਨਾ, ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਨੇ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ, ਲੇਖਕ ਹੈ ਨਰੈਣ ਸਿੰਘ। ਇਹ ਨਰੈਣ ਸਿੰਘ ਉਹ ਹੈ ਜਿਹੜਾ ਨਨਕਾਣਾ ਸਾਹਿਬ ਦੇ ਵਿੱਚ ਬਹੁਤ ਸਮਾਂ ਲੰਬਾ ਮੈਨੇਜਰ ਦੀ ਸੇਵਾ ਨਿਭਾਉਂਦਾ ਰਿਹਾ। ਤੇ ਜਦੋਂ ਨਨਕਾਣੇ ਦਾ ਸਾਕਾ ਹੋਇਆ ਸੀ ਨਾ, ਤੁਸੀਂ ਬਹੁਤ ਵਾਰੀ ਪੜ੍ਹਦੇ ਹੋ ਨਨਕਾਣੇ ਦੇ ਸਾਕੇ ਬਾਰੇ, ਜਿੱਥੇ Bhai ਲਛਮਣ singh ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਸਿੱਖ ਗਏ ਸਨ ਤੇ ਪਾਪੀ ਨਰੈਣੂ ਦੇ ਮਹੰਤਾਂ ਨੇ ਜਾਂ ਉਹਦੇ ਗੁੰਡਿਆਂ ਨੇ ਉਹਨਾਂ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਸੀ ਤੇ ਲਛਮਣ ਸਿੰਘ ਨੂੰ ਜੰਡ ਦੇ ਨਾਲ ਬੰਨ੍ਹ ਕੇ ਸਾੜ ਦਿੱਤਾ ਗਿਆ ਸੀ, ਉਲਟਾ ਲਟਕਾ ਕੇ। ਉਹ ਸਾਕੇ ਨੂੰ ਇਸ ਨਰੈਣ ਸਿੰਘ ਨੇ ਆਪਣੀ ਅੱਖਾਂ ਦੇ ਨਾਲ ਤੱਕਿਆ ਸੀ। ਨਰੈਣ ਸਿੰਘ ਨੇ ਕਿਤਾਬ ਲਿਖੀ ਜਿਸ ਦਾ ਨਾਮ ਗੁਰਦੁਆਰਾ ਸੁਧਾਰ ਲਹਿਰ, ਛੋਟੀ ਜਿਹੀ ਪੁਸਤਕ ਹੈ। ਮੈਂ ਆਪ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਜਿੱਥੇ ਵੀ ਆਪਾਂ ਗੁਰੂ ਘਰਾਂ ਵਿੱਚ ਜਾਂਦੇ ਹਾਂ ਨਾ, ਆਪਾਂ ਬੰਗਲਾ ਸਾਹਿਬ ਜਾਂਦੇ, ਦਿੱਲੀ ਵਿੱਚ ਸੀਸਗੰਜ ਸਾਹਿਬ ਜਾਂਦੇ, ਸਾਰੀਆਂ ਥਾਵਾਂ ਤੋਂ ਮੇਰੇ ਖਿਆਲ ਵਿੱਚ ਮਿਲ ਜਾਂਦੀ ਏ। ਇਹਨੂੰ ਪੜ੍ਹਿਓ ਜ਼ਰੂਰ।
ਤਾਂ ਕਿ ਸਾਨੂੰ ਪਤਾ ਲੱਗੇ ਵੀ ਗੁਰਦੁਆਰੇ ਦੇ ਵਿੱਚ ਕੀ ਹੋਣਾ ਚਾਹੀਦਾ ਹੈ, ਉਦੋਂ ਕੀ ਹੋ ਰਿਹਾ ਸੀ, ਤੇ ਇਹ ਵੀ ਸਾਨੂੰ ਪਤਾ ਲੱਗੇ ਕਿ ਵੀ ਅੱਜ ਕੀ ਹੋਣਾ ਚਾਹੀਦਾ ਤੇ ਅੱਜ ਕੀ ਹੋ ਰਿਹਾ ਹੈ। ਬੜੀਆਂ ਕਮੀਆਂ ਨੇ। ਮੈਂ ਅਰਜ਼ ਕਰਨ ਲੱਗਾ ਸੀ, ਉਹਨਾਂ ਨੇ ਲਿਖਿਆ, ਕਹਿਣ ਲੱਗੇ ਵੀ ਪ੍ਰਕਾਸ਼ ਤੇ ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਹੁੰਦਾ ਸੀ, ਪਰ ਜਿੰਨੀਆਂ ਮਰਿਆਦਾਵਾਂ ਨਿਭਾਈਆਂ ਜਾਂਦੀਆਂ ਸਨ ਸਾਰੀਆਂ ਸਨਾਤਨ ਮਤ ਵਾਲੀਆਂ। ਜੋ ਮੰਦਿਰ ਵਿੱਚ ਰੀਤੀ ਹੁੰਦੀ ਹੈ ਵੀ ਮੰਦਿਰ ਵਿੱਚ ਮੂਰਤੀ ਰੱਖੀ ਹੋਈ ਰੱਖੀ, ਇੱਥੇ ਵੀ ਮੂਰਤੀਆਂ ਹੋਈਆਂ ਸਨ, ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ। ਪਰ ਇੱਥੇ ਉਹੀ ਛੂਤ ਛਾਤ, ਊਚ ਨੀਚ, ਵਹਿਮ ਭਰਮ ਤੇ ਆਰਤੀਆਂ ਕਰਨੀਆਂ, ਹਾਲਾਂਕਿ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈਗੀਆਂ। ਬਿਲਕੁਲ ਉਹੀ ਜਿਹੜੀ ਅੱਜ ਵੀ ਹਜੂਰ ਸਾਹਿਬ ਦੀ ਧਰਤੀ ਤੇ ਹੋ ਰਹੀ ਹੈ। ਮਨਮਤ ਨਿਰੋਲ ਸਨਾਤਨੀ ਮਤ, ਗੁਰਮਤਿ ਦੀ ਇੱਕ ਵੀ ਆਪਾਂ ਉੱਥੇ ਕਹੀਏ ਗੱਲ ਹੁੰਦੀ ਹੈ, ਬਿਲਕੁਲ ਨਹੀਂ ਹੁੰਦੀ। ਦਾਸ ਵੀ ਆਪਣੀ ਅੱਖਾਂ ਨਾਲ ਦੇਖ ਕੇ ਆਇਆ, ਤੁਸੀਂ ਟੀਵੀ ਵਿੱਚ ਵੀ ਦੇਖਦੇ ਹੋ, ਨਿਰੋਲ ਮਨਮਤ। ਤਾਂ ਮੈਂ ਅਰਜ਼ ਕਰਨ ਲੱਗਾ ਸਭ ਉਹ ਕਹਿੰਦੇ ਨੇ ਬਿਲਕੁਲ ਇਸੇ ਤਰ੍ਹਾਂ ਇਹ ਸਾਰਾ ਕੁਝ ਹੋ ਰਿਹਾ ਸੀ। ਦੂਜੇ ਨੰਬਰ ਤੇ ਇੰਨਾ ਜ਼ਿਆਦਾ ਜਿਵੇਂ ਪਹਿਲਾਂ ਬੇਨਤੀ ਕੀਤੀ ਨਾ, ਬਾਬਾ ਦਿਆਲ ਜਿਹੜਾ ਨਿਰੰਕਾਰੀ ਇਹ ਮੱਤ ਦਾ ਮੋਢੀ ਹੋਇਆ, ਉਹਨੇ ਆਨੰਦ ਰੀਤੀ ਦੀ ਗੱਲ ਸ਼ੁਰੂ ਕੀਤੀ। ਉਹਨਾਂ ਦਿਨਾਂ ਵਿੱਚ ਸੁੰਦਰ ਸਿੰਘ ਮਜੀਠੀਆ ਇੱਕ ਸਿਰ ਕੱਢ ਗੁਰੂ ਕੇ ਸਿੱਖਾਂ ਦੇ ਵਿੱਚੋਂ ਇਹ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਵੀ ਬਣਿਆ। ਉਹਨਾਂ ਨੇ ਇਹ ਉਸ ਵਕਤ ਦਾ ਸਿਰ ਕੱਢ ਸਿੱਖ ਤੇ ਬਹੁਤ ਜ਼ਿਆਦਾ ਰਈਸ ਹੈ, ਇਹਨਾਂ ਕੀ ਕੀਤਾ ਵੀ ਆਪਣੇ ਪੁੱਤਰ ਦਾ ਵਿਆਹ ਕੀਤਾ ਤੇ ਆਨੰਦ ਰੀਤੀ ਨਾਲ ਕੀਤਾ, ਵੀ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਹੋ ਕੇ ਲਾਵਾਂ ਦਾ ਪਾਠ ਕਰਕੇ ਕੀਤਾ। ਜਦੋਂ ਸ਼ੁਕਰਾਨਾ ਕਰਨ ਵਾਸਤੇ ਹਰਿਮੰਦਰ ਸਾਹਿਬ ਆਇਆ ਨਾ, ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰ ਦਿੱਤੇ। ਦਰਵਾਜ਼ੇ ਇਸ ਕਰਕੇ ਬੰਦ ਕੀਤੇ ਵੀ ਤੂੰ ਆਪਣੇ ਪੁੱਤਰ ਦਾ ਵਿਆਹ ਆਨੰਦ ਰੀਤੀ ਅਨੁਸਾਰ ਕਿਉਂ ਕੀਤਾ ਹੈ, ਤੈਨੂੰ ਵੇਦੀ ਦੇ ਦੁਆਲੇ ਕਰਨਾ ਚਾਹੀਦਾ ਸੀ। ਹੁਣ ਅੱਗੇ ਆਪ ਅੰਦਾਜ਼ਾ ਲਗਾ ਲਓ ਵੀ ਜਿਹੜੇ ਲੋਕ ਐਸਾ ਪ੍ਰਚਾਰ ਕਰ ਰਹੇ ਹੋਣ ਉਹ ਸਿੱਖ ਕਿੱਥੇ ਹੋ ਸਕਦੇ ਨੇ। ਜਿਨ੍ਹਾਂ ਨੇ ਇਸ ਗੱਲ ਤੋਂ ਤਕਲੀਫ ਹੋ ਗਈ ਵੀ ਇਹਨੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਪਣੇ ਪੁੱਤਰ ਦਾ ਵਿਆਹ ਕਿਉਂ ਕੀਤਾ, ਅਰਦਾਸ ਕਰਕੇ ਲਾਵਾਂ ਪੜ੍ਹ ਕੇ ਆਪਣੇ ਪੁੱਤਰ ਦਾ ਵਿਆਹ ਕਿਉਂ ਕੀਤਾ। ਇਹ ਲੋਕ ਗੁਰਦੁਆਰਿਆਂ ਤੇ ਕਾਬਜ ਹੋ ਗਏ ਸਨ। ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਇੱਕ ਪਾਸੇ ਇਹ ਲੋਕ, ਉੱਥੇ ਫਿਰ ਇਹ ਛੂਤ ਛਾਤ ਦੀ ਗੱਲ ਚੱਲੀ, ਉੱਥੇ ਗਰੀਬ ਸਿੱਖਾਂ ਨੂੰ ਜਿਹੜੇ ਅਖੌਤੀ, ਕਿਉਂਕਿ ਗੁਰਮਤਿ ਵਿੱਚ ਤੇ ਜ਼ਾਤ ਪਾਤ ਪ੍ਰਵਾਨ ਨਹੀਂ, ਪਰ ਜ਼ਾਤ ਪਾਤ ਸਿੱਖਾਂ ਦੇ ਵਿੱਚ ਵੜੀ ਜਿਹੜੀ ਉਹ ਉਦੋਂ ਦੀ ਵੜੀ ਹੋਈ ਏ। ਇੱਕ ਪਾਸੇ ਇਹ ਕੁਝ ਹੋ ਰਿਹਾ ਸੀ, ਦੂਜੇ ਪਾਸੇ ਸਮਾਂ ਜਿਵੇਂ ਜਿਵੇਂ ਬਤੀਤ ਹੁੰਦਾ ਚਲਾ ਗਿਆ, ਆਰੀਆ ਸਮਾਜੀ ਜਿਹੜਾ ਇਹ ਦਇਆਨੰਦ, ਉਹ ਵੀ ਮਹਾਰਾਸ਼ਟਰ ਤੋਂ ਉੱਠ ਕੇ ਪੰਜਾਬ ਦੀ ਧਰਤੀ ਵਿੱਚ ਆ ਗਿਆ। ਇੱਕ ਦਿਨ ਮੈਂ ਪਿੱਛੇ ਬੇਨਤੀ ਕੀਤੀ ਸੀ ਵੀ ਉਹਨੂੰ ਜਿਹੜੀ ਸਮਝ ਆਈ ਸੀ ਨਾ, ਉਹ ਪੰਜਾਬ ਵੈਸੇ ਤੇ ਉਹ ਉਦੋਂ ਪੜ੍ਹਦਾ ਪਿਆ ਸੀ, ਉਹ ਯਾਤਰਾ ਤੇ ਆਇਆ ਸੀ ਤੇ ਬਟਾਲੇ ਦੇ ਕੋਲ, ਬਟਾਲਾ ਵੀ ਕਿਹਾ ਜਾਂਦਾ ਹੈ, ਇੱਥੇ ਇੱਕ ਮੰਦਿਰ ਦੇ ਵਿੱਚ ਉਹ ਆਇਆ ਤੇ ਮੰਦਿਰ ਦੇ ਵਿੱਚ ਉਹ ਜਿਵੇਂ ਆਰਤੀ ਹੋ ਰਹੀ ਸੀ ਜਾਂ ਕੁਝ ਵੀ, ਖੜਾ ਹੋਇਆ ਸੀ ਉਹ। ਉਹਨੇ ਕੀ ਵੇਖਿਆ ਵੀ ਇੱਕ ਚੂਹਾ ਆਉਂਦਾ, ਮੂਰਤੀ ਦੇ ਅੱਗੇ ਕੁਝ ਮਠਿਆਈ ਪਈ ਹੋਈ ਹੈ, ਚੂਹਾ ਆਉਂਦਾ ਹੈ, ਉਹ ਮਠਿਆਈ ਚੁੱਕਦਾ ਹੈ, ਕਦੇ ਮੂਰਤੀ ਦੇ ਬਾਂਹ ਤੇ ਚੜ੍ਹ ਜਾਂਦਾ, ਕਦੇ ਸਿਰ ਤੇ ਚੜ੍ਹ ਜਾਂਦਾ। ਇੱਕ ਨਹੀਂ, ਉਹਨੇ ਕਈ ਚੂਹੇ ਦੇਖੇ ਹੋ ਜਿਹੇ। ਤੇ ਉਹਦੇ ਮਨ ਵਿੱਚ ਖਿਆਲ ਆਇਆ ਵੀ ਇਸ ਮੂਰਤੀ ਨੂੰ ਅਸੀਂ ਰੱਬ ਕਹਿ ਕੇ ਪੂਜਦੇ ਪਏ ਹਾਂ ਤੇ ਇਹਦੇ ਉੱਤੇ ਚੂਹੇ ਨੱਚੀ ਜਾਂਦੇ ਨੇ। ਉਹਨੇ ਮਨ ਵਿੱਚ ਇਹ ਭਾਵਨਾ ਬਣਾਈ ਕਿ ਮੈਨੂੰ ਲੱਗਦਾ ਵੀ ਇਹ ਮੂਰਤੀ ਪੂਜਾ ਠੀਕ ਨਹੀਂ ਹੈਗੀ, ਇਹ ਠੀਕ ਨਹੀਂ ਹੈ। ਉਹਨੇ ਜਾ ਕੇ ਵੇਦਾਂ ਦਾ ਅਧਿਐਨ ਕੀਤਾ, ਕੁਝ ਹੋਰ ਉਹਨੇ ਵਿੱਚ ਨਵੀਆਂ ਗੱਲਾਂ ਫਿਰ ਲੱਭ ਕੇ ਲਿਆਂਦੀਆਂ ਤੇ ਉਹਨੇ ਮੂਰਤੀ ਪੂਜਾ ਦਾ ਵਿਰੋਧ ਸ਼ੁਰੂ ਕਰ ਦਿੱਤਾ ਕੀਤਾ ਪੰਜਾਬ ਦੀ ਧਰਤੀ ਤੇ ਆਣ ਕੇ। ਤੇ ਜਿਹੜੇ ਸੁਚੇਤ ਸਿੱਖ ਸਨ ਉਹ ਵੀ ਮੂਰਤੀ ਪੂਜਾ ਦੇ ਵਿਰੋਧ ਵਿੱਚ ਸਨ। ਇਸ ਕਰਕੇ ਸਿੱਖਾਂ ਨੇ ਵੀ ਉਹਦਾ ਪਹਿਲਾਂ ਪਹਿਲਾਂ ਕਾਫੀ ਸਾਥ ਦਿੱਤਾ, ਪਰ ਬਾਅਦ ਵਿੱਚ ਉਹ ਗੁਰੂ ਨਾਨਕ ਸਾਹਿਬ ਦੇ ਵਿਰੁੱਧ ਬੋਲਣ ਲੱਗ ਗਿਆ। ਆਰੀਆ ਸਮਾਜ ਦੀ ਨੀਂਹ ਉਹਨੇ ਰੱਖੀ ਤੇ ਹੌਲੀ ਹੌਲੀ ਉਹ ਬੜੀ ਪ੍ਰਫੁੱਲਤ ਹੋਣ ਲੱਗ ਪਈ, ਪਰ ਹੌਲੀ ਹੌਲੀ ਸਿੱਖੀ ਸਿਧਾਂਤਾਂ ਦੇ ਵਿਰੁੱਧ ਬਹੁਤ ਜ਼ਿਆਦਾ ਜ਼ਹਿਰ ਉਗਲਣ ਲੱਗ ਗਿਆ, ਜਿਸ ਨਾਲ ਸਿੱਖ ਉਹਦੇ ਤੋਂ ਦੂਰ ਹੁੰਦੇ ਚਲੇ ਗਏ। ਤਿੰਨ ਵਾਰ ਗਿਆਨੀ ਦਿੱਤ ਸਿੰਘ, ਇੱਕ ਗੁਰੂ ਕਾ ਪਿਆਰ ਵਾਲਾ, ਬੜੇ ਗਰੀਬ ਘਰਾਣੇ ਵਿੱਚੋਂ ਪੈਦਾ ਹੋਇਆ ਸੀ ਤੇ ਜਿਨ੍ਹਾਂ ਨੂੰ ਨੀਵੇਂ ਕਿਹਾ ਜਾਂਦਾ ਸੀ ਉਸ ਘਰਾਣੇ ਵਿੱਚੋਂ ਸੀ, ਪਰ ਗੁਰੂ ਦੀ ਇੰਨੀ ਬਖਸ਼ਿਸ਼ ਹੋਈ, ਉਹਨੇ ਤਿੰਨ ਵਾਰ ਗਿਆਨੀ ਦਿੱਤ ਸਿੰਘ ਦੇ ਨਾਲ ਸੰਵਾਦ ਕੀਤਾ, ਵਾਰਤਾਲਾਪ ਕੀਤਾ। ਇਹ ਗਿਆਨੀ ਦਿੱਤ ਸਿੰਘ ਨੇ ਇਸ ਦਇਆਨੰਦ ਨਾਲ, ਸਾਧੂ ਦਇਆਨੰਦ ਜਿਹਨੇ ਆਰੀਆ ਸਮਾਜ ਦੀ ਨੀਂਹ ਰੱਖੀ, ਉਹਦੇ ਨਾਲ ਤਿੰਨ ਵਾਰ ਤੇ ਤਿੰਨ ਵਾਰ ਲੋਕ ਬੜੇ ਇਕੱਠੇ ਹੋਏ ਸਨ। ਪਹਿਲਾਂ ਪੂਰਾ ਐਲਾਨ ਕੀਤਾ ਗਿਆ ਸੀ ਵੀ ਅੱਜ ਇੱਥੇ ਵਾਰਤਾਲਾਪ ਹੋਣਾ ਹੈ। ਤਿੰਨ ਵਾਰ ਦਇਆਨੰਦ ਹਾਰ ਗਿਆ ਸੀ, ਹੱਥ ਖੜੇ ਕਰ ਗਿਆ ਸੀ। ਕਿਤੇ ਪੜ੍ਹ ਕੇ ਵੇਖੋ, ਛੋਟੀ ਜਿਹੀ ਪੁਸਤਕ ਉਹ ਵੀ, ਸਾਧੂ ਦਇਆਨੰਦ ਤੇ ਮੇਰਾ ਸੰਵਾਦ, ਪੁਸਤਕ ਗਿਆਨੀ ਦਿੱਤ ਸਿੰਘ ਨੇ ਲਿਖੀ ਇਹ ਲਿਖੀ ਹੈ ਤੇ ਛਾਪਣ ਵਾਲਾ ਸਿੱਖ ਮਿਸ਼ਨਰੀ ਕਾਲਜ। ਕਿਤੇ ਮਿਲੇ ਛੋਟੀ ਜਿਹੀ ਪੁਸਤਕ ਪੜ੍ਹਿਓ ਜ਼ਰੂਰ, ਕਿਹੜੇ ਕਿਹੜੇ ਸਵਾਲ ਉਹਨੇ ਕੀਤੇ। ਪਰ ਹੈਰਾਨੀ ਦੀ ਗੱਲ ਹੈ, ਉਹ ਦਇਆਨੰਦ ਹਾਰ ਕੇ ਵੀ ਆਰੀਆ ਸਮਾਜ ਬਹੁਤ ਜ਼ਿਆਦਾ ਫੈਲ ਗਿਆ। ਥਾਂ ਥਾਂ ਤੇ ਉਹਨਾਂ ਨੇ ਆਪਣੇ ਜੋ ਅਸਥਾਨ ਬਣਾਉਣੇ ਸਨ ਬਣਾ ਲਏ, D A V college, D A V school ਥਾਂ ਥਾਂ ਤੇ ਖੁੱਲੇ ਹੋਏ ਨੇ, ਪਰ ਸਿੱਖ ਗਿਆਨੀ ਦਿੱਤ ਸਿੰਘ ਨੂੰ ਬਿਲਕੁਲ ਭੁੱਲ ਚੁੱਕੇ ਨੇ।
ਜਿਨ੍ਹਾਂ ਨੇ ਬਹੁਤ ਕੁਝ ਕੀਤਾ ਸਿੱਖੀ ਦੇ ਵਾਸਤੇ। ਇੱਕ ਪਾਸੇ ਇਹ ਲਹਿਰ ਸਿੱਖੀ ਨੂੰ ਖਤਮ ਕਰਨ ਵਾਸਤੇ ਆ ਗਈ, ਦੂਜੇ ਪਾਸੇ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਦੇ ਪਰਿਵਾਰ ਦਾ ਖਾਤਮਾ ਹੁੰਦਾ ਚਲਾ ਗਿਆ। ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ, ਤੇ ਈਸਾਈ ਮਿਸ਼ਨ ਦੀ ਨੀਂਹ ਲੁਧਿਆਣੇ ਦੇ ਵਿੱਚ ਰੱਖੀ ਗਈ। ਅਠਾਰਾਂ ਸੌ ਉਣੰਜਾ ਦੇ ਵਿੱਚ ਈਸਾਈ ਮਿਸ਼ਨ ਸ਼ੁਰੂ ਹੋਇਆ, ਉਹਨਾਂ ਨੇ ਆਪਣਾ ਉੱਥੋਂ ਪ੍ਰਚਾਰ ਆਰੰਭ ਕੀਤਾ। ਅਠਾਰਾਂ ਸੌ ਤਰਵੰਜਾ ਦੇ ਵਿੱਚ ਮਾਰਚ ਦੇ ਮਹੀਨੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਅਖੀਰਲਾ ਪੁੱਤਰ ਦਲੀਪ ਸਿੰਘ, ਜਿਹੜਾ ਸਭ ਤੋਂ ਛੋਟਾ ਸੀ, ਉਹਨੇ ਈਸਾਈ ਬਣਨ ਦਾ ਐਲਾਨ ਕਰ ਦਿੱਤਾ। ਉਸ ਸਮੇਂ ਤੋਂ ਬਾਅਦ ਕਪੂਰਥਲੇ ਦਾ ਇੱਕ ਇਹ ਉਸ ਰਾਜ ਘਰਾਣੇ ਦਾ ਸੀ ਇੱਕ ਹਰਨਾਮ ਸਿੰਘ, ਉਹ ਵੀ ਈਸਾਈ ਬਣ ਗਿਆ। ਅਠਾਰਾਂ ਸੌ ਪਚਵੰਜਾ ਦੇ ਵਿੱਚ ਤਿੰਨ ਸੌ ਪਝੱਤਰ ਪਿੰਡਾਂ ਦੇ ਵਿੱਚ ਉਹਨਾਂ ਨੇ ਸੈਂਟਰ ਖੋਲ੍ਹ ਦਿੱਤੇ। ਜਦੋਂ ਇਸ ਤਰ੍ਹਾਂ ਹੋਇਆ ਤੇ ਅਠਾਰਾਂ ਸੌ ਇਕਾਹਠ ਤੱਕ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ, ਸੱਤਰ ਲੱਖ ਲੋਕ ਈਸਾਈ ਬਣ ਚੁੱਕੇ ਸਨ। ਜਦੋਂ ਉਹਨਾਂ ਦੀ ਗਿਣਤੀ ਵਧੀ, ਉਹਨਾਂ ਨੇ ਇੱਕ ਐਲਾਨ ਕਰ ਦਿੱਤਾ ਵੀ ਅਸੀਂ ਪੰਜਾਬ ਦੇ ਵਿੱਚੋਂ ਸਿੱਖੀ ਖਤਮ ਕਰ ਦਿਆਂਗੇ, ਤੇ ਇੱਥੋਂ ਤੱਕ ਬਈ ਹੁਣ ਸਿੱਖ ਕੇਵਲ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਕਰਨਗੇ। ਉਹਨਾਂ ਨੇ ਇਹ ਐਲਾਨ ਕਰ ਦਿੱਤਾ ਵੀ ਕਿਸੇ ਮਿਊਜ਼ੀਅਮ ਦੇ ਵਿੱਚ, ਕਿਸੇ ਅਜਾਇਬ ਘਰ ਦੇ ਵਿੱਚ ਕੋਈ ਕਿਸੇ ਨੇ ਸਿੱਖ ਵੇਖਣਾ ਹੋਵੇ ਤੇ ਤਸਵੀਰ ਵਿੱਚ ਤੇ ਨਜ਼ਰ ਆ ਜਾਏਗਾ, ਵੈਸੇ ਸਿੱਖ ਨਜ਼ਰ ਨਹੀਂ ਆਏਗਾ। ਜਦੋਂ ਇਹ ਗੱਲ ਉਹਨਾਂ ਪੰਥ ਦਰਦੀਆਂ ਨੇ ਜਿਨ੍ਹਾਂ ਦੇ ਅੰਦਰ ਸਿੱਖੀ ਦਾ ਦਰਦ ਸੀ, ਹੁਣ ਨਾ ਤੇ ਦਰਦ ਪੁਜਾਰੀਆਂ ਦੇ ਅੰਦਰ ਸੀ, ਕਿਉਂਕਿ ਪੁਜਾਰੀ ਤੇ ਉਹ ਲੋਕ ਸਨ ਜਿਹੜੇ ਗੁਰਦੁਆਰਿਆਂ ਵਿੱਚ, ਜਿਨ੍ਹਾਂ ਦੀ ਮੈਂ ਪਹਿਲਾਂ ਬੇਨਤੀ ਕੀਤੀ, ਉਹਨਾਂ ਦੇ ਅੰਦਰ ਸਿੱਖੀ ਦਾ ਕੋਈ ਦਰਦ ਨਹੀਂ ਸੀ ਹੈਗਾ, ਨਾ ਦਰਦ ਆਮ ਸਿੱਖ ਦੇ ਅੰਦਰ ਸੀ। ਉਹਨੂੰ ਤੇ ਪਤਾ ਹੀ ਨਹੀਂ ਸੀ ਸਿੱਖੀ ਹੈ ਕੀ ਹੈ, ਉਹ ਤੇ ਸਨਾਤਨੀ ਮਤ ਦੇ ਚੀਜ਼ਾਂ ਵਿੱਚ ਉਲਝਿਆ ਹੋਇਆ ਸੀ। ਨਾ ਉਦੋਂ ਕੋਈ ਸਾਂਝਾ ਆਗੂ ਹੈਗਾ ਸੀ ਸਿੱਖਾਂ ਦਾ। ਹੋਇਆ ਕਿ ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਅਠਾਰਾਂ ਸੌ ਤਿਹੱਤਰ ਦੇ ਵਿੱਚ ਅੰਮ੍ਰਿਤਸਰ ਦੇ ਅੰਦਰ ਚਾਰ ਇੱਕ ਕਾਲਜ ਦੇ ਵਿਦਿਆਰਥੀ ਸਨ, ਜਿਨ੍ਹਾਂ ਦਾ ਨਾਮ ਇਤਿਹਾਸ ਨੇ ਲਿਖਿਆ ਹੈ। ਇੱਕ ਦਾ ਨਾਮ ਸੀ ਅਤਰ ਸਿੰਘ, ਆਇਆ ਸਿੰਘ, ਸਾਧੂ ਸਿੰਘ ਤੇ ਸੰਤੋਖ ਸਿੰਘ। ਇਹਨਾਂ ਨੇ ਐਲਾਨ ਕੀਤਾ ਵੀ ਅਸੀਂ ਈਸਾਈ ਬਣਨ ਵਾਸਤੇ ਚੱਲੇ ਹਾਂ, ਅਸੀਂ ਈਸਾਈ ਬਣਨ ਵਾਸਤੇ ਚੱਲੇ ਹਾਂ। ਇਸ ਤਰ੍ਹਾਂ ਜਦੋਂ ਇਹ ਗੱਲ ਹੋਈ ਤੇ ਕੁਝ ਗੁਰੂ ਕੇ ਪਿਆਰ ਵਾਲਿਆਂ ਨੇ ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ ਵੀ ਤੁਸੀਂ ਸਿੱਖੀ ਕਿਉਂ ਤਿਆਗ ਰਹੇ ਹੋ, ਸਿੱਖੀ ਤੇ ਬੜੀ ਕੀਮਤੀ ਏ, ਇਹ ਤੇ ਸਿਰ ਦੇ ਕੇ ਵੀ ਨਹੀਂ ਪ੍ਰਾਪਤ ਹੁੰਦੀ। ਇਹ ਸਿੱਖੀ ਦੇ ਬਦਲੇ ਉਹਨਾਂ ਮਹਾਨ ਗੁਰੂ ਕੇ ਸਿੱਖਾਂ ਨੇ ਕਿਸੇ ਨੇ ਬੰਦ ਬੰਦ ਕਟਵਾ ਲਏ, ਕੋਈ ਚਰਖੜੀਆਂ ਤੇ ਚੜ੍ਹ ਗਿਆ, ਕਿਸੇ ਨੇ ਪੁੱਠੀਆਂ ਖੱਲਾਂ ਉਤਰਵਾ ਲਈਆਂ, ਕਿਸੇ ਨੇ ਆਪਣਾ ਮਾਸ ਨੂੰ ਚਬਾ ਲਿਆ, ਪਤਾ ਨਹੀਂ ਕੀ ਕੁਝ ਕੀਤਾ ਹੈ। ਪਰ ਤੁਸੀਂ ਬਿਨਾਂ ਕਿਸੇ ਕਾਰਨ ਤੋਂ, ਉਹਦਾ ਕਾਰਨ ਸੀ ਗੁਰੂ ਪਿਆਰ ਵਾਲਿਓ, ਉਹਨਾਂ ਨੇ ਆਪਣਾ ਪ੍ਰਚਾਰ ਕਰ ਲਿਆ, ਸਿੱਖ ਆਪਣਾ ਪ੍ਰਚਾਰ ਨਹੀਂ ਕਰ ਪਾਏ। ਉਸ ਸਮੇਂ ਫਿਰ ਸਿਰ ਕੱਢ ਆਗੂ ਠਾਕੁਰ ਸਿੰਘ ਸੰਧਾਵਾਲੀਆ, ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਗਿਆਨੀ ਗਿਆਨ ਸਿੰਘ, ਗਿਆਨੀ ਸਰਦੂਲ ਸਿੰਘ, ਇਹ ਤਾਦਕ ਕੁਝ ਉਹ ਜਿਹੜੇ ਪੰਥ ਦਰਦ ਰੱਖਣ ਵਾਲੇ ਲੋਕ ਸਨ, ਉਹਨਾਂ ਨੇ ਇੱਕ ਮੀਟਿੰਗ ਬੁਲਾਈ ਅੰਮ੍ਰਿਤਸਰ ਸਾਹਿਬ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਜਿੰਨੀਆਂ ਵੀ ਚਾਰ ਚੁਫੇਰਿਓਂ ਸਿੱਖੀ ਤੇ ਹਮਲੇ ਹੋ ਰਹੇ ਸਨ, ਸਿੱਖੀ ਖਤਮ ਹੋ ਰਹੀ ਸੀ, ਗੁਰਦੁਆਰਿਆਂ ਦੇ ਵਿੱਚ ਸਿੱਖੀ ਵਿਚਾਰਧਾਰਾ ਬਿਲਕੁਲ ਮੁੱਕ ਚੁੱਕੀ ਸੀ, ਉਹਨੂੰ ਸੁਰਜੀਤ ਕਰਨ ਵਾਸਤੇ ਉਹਨਾਂ ਨੇ ਫਿਰ ਸਿੰਘ ਸਭਾ ਲਹਿਰ ਦੀ ਸਥਾਪਨਾ ਕੀਤੀ। ਸਿੰਘ ਸਭਾ ਲਹਿਰ ਦੀ ਸਥਾਪਨਾ ਕੀਤੀ। ਉਹਦਾ ਜਿਹੜਾ ਸਥਾਪਨਾ ਹੋਈ, ਉਹ ਜਿਹੜੀ ਮੀਟਿੰਗ ਹੋਈ ਸੀ ਨਾ ਗੁਰੂ ਪਿਆਰ ਵਾਲਿਓ, ਉਹ ਇੱਕ ਅਕਤੂਬਰ ਅਠਾਰਾਂ ਸੌ ਤਿਹੱਤਰ ਨੂੰ, ਅੱਜ ਇੱਕ ਅਕਤੂਬਰ ਹੈ, ਉਸ ਦਿਨ ਫਿਰ ਸਿੰਘ ਸਭਾ ਲਹਿਰ ਦੀ ਸ਼ੁਰੂਆਤ ਕੀਤੀ, ਜਿਹਦਾ ਮਕਸਦ ਇਹ ਸੀ ਵੀ ਗੁਰੂ ਘਰਾਂ ਦੇ ਵਿੱਚ ਜਿੰਨੇ ਵੀ ਆਮ ਗੁਰਦੁਆਰੇ ਪਹਿਲਾਂ ਨਾਵਾਂ ਦੇ ਨਾਮ ਤੇ ਬਣਦੇ ਸਨ, ਹੁਣ ਕਿਸੇ ਦੇ ਨਾਮ ਤੇ ਗੁਰਦੁਆਰਾ ਨਹੀਂ ਬਣੇਗਾ। ਹੁਣ ਜਿਹੜਾ ਗੁਰਦੁਆਰਾ ਹੋਵੇਗਾ ਉਹਦਾ ਨਾਮ ਹੋਵੇਗਾ ਸਿੰਘ ਸਭਾ। ਅੱਜ ਜਿੰਨੇ ਵੀ ਸਿੰਘ ਸਭਾ ਗੁਰਦੁਆਰੇ ਆਪਾਂ ਨੂੰ ਮਿਲਦੇ ਨੇ ਨਾ, ਇਹ ਉਸੇ ਦੀ ਦੇਣ ਨੇ। ਉਹਨਾਂ ਦੇ ਵਿੱਚ ਸਭ ਤੋਂ ਵੱਧ ਯਤਨ ਕੀਤਾ ਜਾਏਗਾ ਵੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੀ ਸਿੱਖਾਂ ਦੇ ਵਿੱਚ ਇਹਦਾ ਹੀ ਪ੍ਰਚਾਰ ਤੇ ਪ੍ਰਸਾਰ ਹੋਵੇ। ਜਿੰਨੀਆਂ ਰਹੁ ਰੀਤੀਆਂ ਨੇ ਇਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਮੁਤਾਬਿਕ ਹੀ ਕੀਤੀਆਂ ਜਾਣ। ਸਾਰੇ ਕਾਰਜ ਜਿੰਨੇ ਵੀ ਅਸੀਂ ਸਮਾਜਿਕ ਧਾਰਮਿਕ ਕਰਨੇ ਨੇ ਉਹ ਸਾਰੇ ਗੁਰੂ ਗ੍ਰੰਥ ਸਾਹਿਬ ਮੁਤਾਬਿਕ ਕੀਤੇ ਜਾਣ। ਇਹ ਬੜੀ ਵੱਡੀ ਲਹਿਰ ਚੱਲੀ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ, ਜਿਹੜੇ ਸਾਰੇ ਪਾਸਿਓਂ ਹਮਲੇ ਹੋ ਰਹੇ ਸਨ ਉਹਨਾਂ ਨੂੰ ਰੋਕਣ ਦੇ ਵਾਸਤੇ ਉਹਨਾਂ ਨੇ ਗਿਆਨੀ ਗੁਰਮੁਖ ਸਿੰਘ ਨੇ ਜਾਂ ਪ੍ਰੋਫੈਸਰ ਗੁਰਮੁਖ ਸਿੰਘ ਨੇ ਗੁਰਮੁਖੀ ਅਖਬਾਰ ਵੀ ਸ਼ੁਰੂ ਕੀਤਾ। ਇਹ ਗੱਲ ਵੱਖਰੀ ਕਿ ਸਮੇਂ ਦੇ ਜਿਹੜੇ ਪੁਜਾਰੀ ਸਨ ਉਹ ਹੱਥ ਠੋਕੇ ਸਨ, ਅੰਗਰੇਜ਼ਾਂ ਦੇ ਬਣ ਚੁੱਕੇ ਸਨ। ਜਿਹੜੇ ਸਰਬਰਾਹ, ਉਦੋਂ ਜਥੇਦਾਰ ਨੂੰ ਸਰਬਰਾਹ ਕਿਹਾ ਜਾਂਦਾ ਸੀ ਅਕਾਲ ਤਖਤ ਦਾ, ਉਹ ਅੰਗਰੇਜ਼ਾਂ ਦਾ ਹੱਥ ਠੋਕਾ ਬਣ ਚੁੱਕਿਆ ਸੀ, ਕਿਉਂਕਿ ਸਾਰਾ ਕੁਝ ਉਹਨਾਂ ਦਾ ਕੰਟਰੋਲ ਸੀ। ਉਹਨਾਂ ਨੇ ਗਿਆਨੀ ਗੁਰਮੁਖ ਸਿੰਘ ਨੂੰ ਸਭ ਤੋਂ ਪਹਿਲਾਂ ਸਿੱਖ ਪੰਥ ਵਿੱਚ ਕਿਸੇ ਨੂੰ ਅਕਾਲ ਤਖਤ ਤੋਂ ਛੇਕਿਆ ਗਿਆ ਤੇ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੈ। ਹੁਣ ਤੇ ਛੇਕਣ ਦੀ ਇੱਕ ਰੀਤ ਹੀ ਚੱਲ ਪਈ ਹੈ ਨਾ, ਜਿਹੜਾ ਵੀ ਸੱਚ ਦੀ ਗੱਲ ਕਰਦਾ ਹੈ, ਜਿਹੜਾ ਵੀ ਗੁਰਮਤਿ ਦੀ ਗੱਲ ਕਰਦਾ ਹੈ, ਅੱਜ ਦੇ ਜਥੇਦਾਰ ਵੀ ਉਹਨੂੰ ਕਹਿੰਦੇ ਨੇ ਆ ਜਾ ਵੀ ਅਕਾਲ ਤਖਤ ਤੇ, ਨਹੀਂ ਆਏਗਾ ਤਾਂ ਤੈਨੂੰ ਛੇਕ ਦਿੱਤਾ ਜਾਏਗਾ। ਉਹ ਭਾਵੇਂ ਜਿੱਡੇ ਆਪਾਂ ਵੇਖਦੇ ਹਾਂ ਵੀ ਇਸ ਤਰ੍ਹਾਂ ਦੀ ਹੁਣ ਇੱਕ ਰੀਤੀ ਜਿਹੀ ਚੱਲ ਪਈ ਹੈ। ਸੱਚ ਬੋਲਣ ਤੇ ਬੜੀ ਪਾਬੰਦੀ ਲੱਗ ਗਈ, ਕਿਉਂਕਿ ਸਮੇਂ ਦੀ ਹੁਕਮਰਾਨਾਂ ਨੂੰ ਅੱਜ ਵੀ ਸੱਚ ਦੀ ਵਿਚਾਰਧਾਰਾ ਨਹੀਂ ਭਾਉਂਦੀ।
ਤਾਂ ਇਹ ਜਿਹੜੀ ਨੀਂਹ ਰੱਖੀ ਗਈ, ਇਹ ਇੱਕ ਅਕਤੂਬਰ ਨੂੰ ਰੱਖੀ ਗਈ, ਜਿਹਦਾ ਮਕਸਦ ਸੀ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ। ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਗਿਆਨੀ ਦਿੱਤ ਸਿੰਘ ਨੇ, ਪ੍ਰੋਫੈਸਰ ਗੁਰਮੁਖ ਸਿੰਘ ਹੋਰਾਂ ਨੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ। ਉਹਨਾਂ ਨੇ ਜਦੋਂ ਉਹਨਾਂ ਦਾ ਮੈਂ ਇਤਿਹਾਸ ਪੜ੍ਹਦਾ ਜਾਂ ਉਹਨਾਂ ਦੀ ਗਾਥਾ ਪੜ੍ਹਦਾ ਤੇ ਸੱਚਮੁੱਚ ਗਿਆਨੀ ਗੁਰਮੁਖ ਸਿੰਘ ਜਿਹੜੇ ਇਸ ਲਹਿਰ ਦੇ ਮੋਢੀ ਨੇ, ਉਹਨਾਂ ਦੀ ਜਿਹੜੀ ਮੌਤ ਹੋਈ ਉਹ ਬੜੀ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜੂਝਦੇ ਆ, ਕਿਉਂਕਿ ਬੜੀ ਗੁਰਬਤ ਦੇ ਵਿੱਚ, ਬੜੀ ਗਰੀਬੀ ਦੇ ਵਿੱਚ ਉਹਨਾਂ ਨੇ ਆਪਣੇ ਦਿਨ ਬਤੀਤ ਕਰਕੇ ਕਿਸੇ ਅੱਗੇ ਹੱਥ ਨਹੀਂ ਅੱਡਿਆ। ਬੜਿਆਂ ਨੇ ਕਿਹਾ ਸੀ ਤੁਸੀਂ ਛੱਡੋ, ਕੀ ਲੈਣਾ ਸਿੱਖੀ ਦੇ ਕੋਲੋਂ, ਸਾਡੇ ਨਾਲ ਰਲੋ, ਅਸੀਂ ਤੁਹਾਨੂੰ ਅਮੀਰ ਬਣਾ ਦਿਆਂਗੇ, ਤੁਹਾਡੇ ਇਲਾਜ ਕਰਵਾ ਦਿਆਂਗੇ। ਉਹ ਕਹਿਣ ਲੱਗਿਆ ਨਹੀਂ, ਮੈਂ ਜੋ ਮਰਜ਼ੀ ਭਾਵੇਂ ਮੈਂ ਭੁੱਖਾ ਮਰ ਜਾਵਾਂ, ਪਰ ਮੈਂ ਗੁਰੂ ਕੀ ਸਿੱਖੀ ਦਾ ਪੱਲਾ ਨਹੀਂ ਛੱਡਾਂਗਾ। ਤੇ ਅਖੀਰ ਤੱਕ ਉਹਨੇ ਐਸਾ ਨਹੀਂ ਕੀਤਾ। ਐਸੇ ਮਹਾਨ ਗੁਰੂ ਕੇ ਸਿੱਖਾਂ ਨੂੰ ਸਮਰਪਿਤ ਹੈ ਇੱਕ ਅਕਤੂਬਰ। ਇਹ ਗੱਲ ਵੱਖਰੀ ਕਿ ਅੱਜ ਸਿੰਘ ਸਭਾ ਵਾਲੇ ਇਹ ਗੱਲਾਂ ਸਾਰੀਆਂ ਭੁੱਲ ਚੁੱਕੇ ਨੇ, ਸਿੱਖ ਜਗਤ ਇਹ ਸਾਰੀਆਂ ਗੱਲਾਂ ਭੁੱਲ ਚੁੱਕਿਆ ਹੈ। ਸਾਡੇ ਆਗੂ ਕਿਉਂਕਿ ਆਪਣੀਆਂ ਕੁਰਸੀਆਂ ਦੇ ਨਸ਼ਿਆਂ ਵਿੱਚ ਮਸਤ ਹੋਏ ਬੈਠੇ ਨੇ, ਉਹਨਾਂ ਨੂੰ ਸਭ ਕੁਛ ਇਤਿਹਾਸ ਭੁੱਲ ਚੁੱਕਿਆ। ਮੈਂ ਆਪ ਸੰਗਤਾਂ ਨੂੰ ਤਾਂ ਬੇਨਤੀ ਕਰਦਾ ਵੀ ਵਕਤ ਮਿਲੇ, ਵਕਤ ਮਿਲੇ ਕਿ ਸਾਨੂੰ ਵਕਤ ਜ਼ਰੂਰ ਕੱਢਣਾ ਚਾਹੀਦਾ। ਛੋਟੀਆਂ ਛੋਟੀਆਂ ਜਿਹੜੀਆਂ ਪੁਸਤਕਾਂ ਨੇ ਜਿਹੜੀਆਂ ਸਾਡੇ ਇਤਿਹਾਸ ਦਾ ਸਾਨੂੰ ਉਹ ਯਾਦ ਦਿਲਵਾਉਂਦੀਆਂ ਨੇ, ਉਹਨਾਂ ਦੇ ਨਾਲ ਜ਼ਰੂਰ ਸਾਂਝ ਬਣਾਉਣੀ ਚਾਹੀਦੀ ਹੈ, ਤਾਂ ਕਿ ਪਤਾ ਲੱਗੇ ਕਿ ਗੁਰਮਤਿ ਦੀ ਮਰਿਆਦਾ ਕੀ ਹੈ, ਗੁਰੂ ਗ੍ਰੰਥ ਸਾਹਿਬ ਗੁਰਦੁਆਰੇ ਵਿੱਚ ਹੋਣਾ ਕੀ ਚਾਹੀਦਾ ਹੈ। ਗੁਰੂ ਕਿਰਪਾ ਕਰੇ। ਇੱਥੇ ਹੀ ਸਮਾਪਤ। ਅਨੇਕ ਪ੍ਰਕਾਰ ਦੀਆਂ ਭੁੱਲਾਂ ਧੰਨ ਗੁਰੂ ਗ੍ਰੰਥ ਸਾਹਿਬ ਆਪ ਗੁਰੂ ਕੀ ਸੰਗਤ ਬਖਸ਼ਾਂਦ ਹੋ ਬਖਸ਼ ਲੈਣਾ। ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।